ਜਿਵੇਂ ਕਿ ਪੰਜਾਬ ਦੇ ਲੋਕ ਕਹਿੰਦੇ ਸੀ ਵੀ ਜਿਹੜੀ ਕਾਂਸਟੇਬਲ ਫੜੀ ਗਈ ਆ ਬਠਿੰਡੇ ਦੇ ਵਿੱਚ, ਕਿ ਸੀਐਮ ਮਾਨ ਹੁਣ ਉਸ ਦੀ ਕੋਠੀ ਤੇ ਪੰਜਾ ਚਲਾਉਣ, ਯਾਨੀ ਬੁਲਡੋਜ਼ਰ ਨੂੰ ਕਹਿ ਰਹੇ ਸੀ ਲੋਕ ਕਿ ਇਹਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਣਾ ਚਾਹੀਦਾ। ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਖਬਰ ਧਰਨੀ ਹੈ, ਪੰਜਾਬ ਦੇ ਲੋਕ ਵਧਾਈਆਂ ਦੇ ਰਹੇ ਨੇ ਮੁੱਖ ਮੰਤਰੀ।
ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਅਮਨਦੀਪ ਦੇ ਬਾਰੇ ਵਿੱਚ। ਇੱਥੇ ਜੀ ਜਿਹੜੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹ ਅਪਡੇਟ ਹੈ ਕਿ ਭਗਵੰਤ ਮਾਨ ਨੇ ਚਲਾਇਆ ਅਮਨਦੀਪ ਦੇ ਘਰ ਤੇ ਬੁਲਡੋਜ਼ਰ। ਤੇ ਕੀ ਪੂਰੀ ਦੀ ਪੂਰੀ ਅਪਡੇਟ ਹੈ ਅਮਨਦੀਪ ਦੇ ਹਵਾਲੇ ਤੋਂ, ਕਿਸ ਤਰ੍ਹਾਂ ਉਹ ਪੈਸੇ ਬਣਾਉਂਦੀ ਪਈ ਸੀ, ਪੂਰੀ ਦੀ ਪੂਰੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਿਰ ਤੱਕ ਵੇਖਣੀ ਹੈ, ਫਿਰ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਵੀ ਕਰੋ ਕਲਿੱਕ। ਸੋ ਚੱਲਦੇ ਆ, ਵੇਖਦੇ ਆ ਵੀਡੀਓ, ਫਿਰ ਤੁਹਾਡੇ ਨਾਲ ਗੱਲ ਕਰਨੇ। So let's go.
ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਲੋਕ ਕਹਿੰਦੇ ਸੀ ਵੀ ਜਿਹੜੀ ਕਾਂਸਟੇਬਲ ਫੜੀ ਗਈ ਆ ਬਠਿੰਡੇ ਦੇ ਵਿੱਚ, ਕਿ ਸੀਐਮ ਮਾਨ ਹੁਣ ਉਸ ਦੀ ਕੋਠੀ ਤੇ ਪੰਜਾ ਚਲਾਉਣ, ਯਾਨੀ ਬੁਲਡੋਜ਼ਰ ਨੂੰ ਕਹਿ ਰਹੇ ਸੀ ਲੋਕ ਕਿ ਇਹਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਣਾ ਚਾਹੀਦਾ। ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਖਬਰ ਧਰਨੀ ਹੈ, ਪੰਜਾਬ ਦੇ ਲੋਕ ਵਧਾਈਆਂ ਦੇ ਰਹੇ ਨੇ ਮੁੱਖ ਮੰਤਰੀ ਨੂੰ ਕਿ ਆਪਦੀ ਜਿਹੜੀ ਮਹਿਕਮੇ ਦੀ, ਉਹਨਾਂ ਨੇ ਨਹੀਂ ਕਹਿ ਸਕਦੇ, ਮਹਿਕਮਾ ਜਿਹੜਾ ਪੁਲਿਸ ਦਾ, ਉਹਦੇ ਵਿੱਚੋਂ ਕਾਂਸਟੇਬਲ ਕੁੜੀ ਫੜੀ ਗਈ ਹੈ ਜਿਹਦਾ ਨਾਮ ਹੈ ਅਮਨਦੀਪ ਕੌਰ। ਬਹੁਤ ਜ਼ਿਆਦਾ ਕਹਿੰਦੇ ਉਹਨੇ ਪੈਸਾ ਪੂਸਾ ਬਣਾ ਲਿਆ ਜੀ, ਚਿੱਟਾ ਵੇਚਿਆ ਜੀ, ਬਹੁਤ ਸਾਰੇ ਯਾਨੀ ਲੋਕਾਂ ਦੇ ਨਾਲ ਨਜਾਇਜ਼ ਸੰਬੰਧ ਨੇ ਉਹਦੇ ਪੁਲਿਸ ਅਫਸਰਾਂ ਦੇ ਨਾਲ। ਔਰ ਜਿਹੜੀ ਹੁਣ ਵੱਡੀ ਖਬਰ ਆ ਗਈ ਹੈ, ਉਹ ਸੀਐਮ ਮਾਨ ਬੰਨੀਓ ਆ ਗਈ ਹੈ। ਪੰਜਾਬ ਦੇ ਮੁੱਖ ਮੰਤਰੀ ਨੂੰ ਅਕਸਰ ਸਾਡੇ ਪੰਜਾਬ ਦੇ ਲੋਕ ਤਾਂ ਇਹੀ ਕਹਿ ਰਹੇ ਹੈ ਕਿ ਭਾਈ ਤੁਸੀਂ ਉਹਦਾ ਘਰ ਨਹੀਂ ਢਾਇਆ। ਬੀਤੇ 2 ਦਿਨਾਂ ਤੋਂ ਇਹ ਗੱਲ ਚੱਲ ਰਹੀ ਸੀ, ਪਰ ਅੱਜ ਜਿਹੜੀ ਭਗਵੰਤ ਮਾਨ ਨੇ ਬਹਾਦਰੀ ਕੀਤੀ ਹੈ ਉਹ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਅਕਸਰ ਭਗਵੰਤ ਮਾਨ ਦੀ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਦਾ ਹੀ ਲੋਕ ਉਹਨੂੰ ਨਿੰਦ ਵੀ ਰਹੇ ਨੇ ਤੇ ਖੁਦ ਭਗਵੰਤ ਮਾਨ ਕਹਿੰਦਾ ਮੈਨੂੰ ਲੋਕ ਉੱਠ ਕੇ ਸੁਬਾਹ ਗਾਲਾਂ ਕੱਢਦੇ ਨੇ। ਪਰ ਅੱਜ ਪਹਿਲੀ ਵਾਰ ਮੁੱਖ ਮੰਤਰੀ ਸੀਐਮ ਮਾਨ ਪੰਜਾਬ ਦੇ ਵਿੱਚ ਇੱਕ ਉਸ ਯਾਨੀ ਅਮਨਦੀਪ ਕੌਰ ਜਿਹੜੀ ਕਾਂਸਟੇਬਲ ਹੈ, ਉਹਨਾਂ ਦੇ ਘਰ ਤੇ ਪੀਲਾ ਪੰਜਾ ਕਿਵੇਂ ਚਲਾਉਂਦੇ ਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਆ, ਕਿਉਂਕਿ ਫਿਰ ਬਾਅਦ ਦੇ ਵਿੱਚ ਇਹ ਨਾ ਕਿਹੋ ਕਿ ਮੁੱਖ ਮੰਤਰੀ ਮਾੜਾ ਹੈ। ਜਿਹੜੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਤਾਂ ਗੱਲ ਇੱਥੇ ਆ ਜਾਂਦੀ ਹੈ, ਜਿਵੇਂ ਭਗਵੰਤ ਮਾਨ ਚਾਰੇ ਪਾਸਿਓਂ ਯਾਨੀ ਸਰਕਾਰ ਡਿੱਗੀ ਹੋਈ ਹੈ, ਭਗਵੰਤ ਮਾਨ ਨੂੰ ਲੋਕ ਗਾਲਾਂ ਵੀ ਕੱਢਦੇ ਨੇ, ਬਹੁਤ ਸਾਰਾ ਯਾਨੀ ਕਿਸੇ ਵੀ ਕੰਮ ਨਹੀਂ ਆਈ ਸਾਡੇ ਸਰਕਾਰ। ਪਰ ਅੱਜ ਜਿਹੜਾ ਕੀਤਾ ਭਗਵੰਤ ਮਾਨ ਨੇ, ਉਹ ਤਾਂ ਦੇਖੋ ਦੇਖਣਾ ਬਣਦਾ ਸਾਰੇ ਪੰਜਾਬੀਆਂ ਨੂੰ, ਸਾਰੇ ਹੀ ਵਾਸੀਆਂ ਨੂੰ, ਪੰਜਾਬ ਵਾਲਿਆਂ ਨੂੰ ਅਪੀਲ ਹੈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮੇਰਾ ਵੀਰ, ਕਿਉਂਕਿ ਮੁੱਖ ਮੰਤਰੀ ਦਾ ਕਾਰਨਾਮਾ ਤੁਹਾਨੂੰ ਦਿਖਾਵਾਂਗੇ। ਪਹਿਲਾਂ ਜਿਹੜੀ ਆ ਖਬਰ ਹੈ ਇਹ ਸੁਣ ਲਓ ਜਰਾ, ਜਿਹੜੀ ਉਹ ਕੁੜੀ ਸੀ ਚਿੱਟਾ ਵੇਚਦੀ ਸੀ, ਬਹੁਤ ਸਾਰੇ ਨਜਾਇਜ਼ ਸੰਬੰਧ ਨੇ ਕਈ ਲੋਕਾਂ ਦੇ ਨਾਲ ਨੇ, ਵੱਡੇ ਵੱਡੇ ਐਸਪੀ ਤਾਂ ਐਸਐਸਪੀ ਤੱਕ ਦੇ ਰੈਂਕ ਦੇ ਲੋਕਾਂ ਨਾਲ ਉਹਦੇ ਨਜਾਇਜ਼ ਸੰਬੰਧ ਨੇ। ਯਾਨੀ ਇੱਕ ਐਸੀ ਕਾਂਸਟੇਬਲ ਹੈ ਇਹ ਜਿਹੜੀ ਗਲਤ ਕੰਮਾਂ ਦੇ ਵਿੱਚ ਵੀ ਹੈ ਔਰ ਚਿੱਟੇ ਦੇ ਵਿੱਚ ਵੀ ਹੈ। ਸੁਣੋ ਜਰਾ ਧਿਆਨ ਦੇ ਨਾਲ, ਬਾਅਦ ਦੇ ਵਿੱਚ ਭਗਵੰਤ ਮਾਨ ਦਾ ਬਿਆਨ ਸੁਣਾਵਾਂਗੇ। ਸੁਣੋ।
ਪੰਜਾਬ ਦੇ ਨੌਜਵਾਨਾਂ ਦੀ ਲਾਸ਼ ਤੇ ਐਸ਼ ਕਰਨ ਵਾਲੀ ਪੁਲਿਸ ਵਾਲੀ ਬੀਬੀ, ਰੀਲਾਂ ਬਣਾਉਣ ਵਾਲੀ ਬੀਬੀ, ਥਾਰ ਤੇ ਨਜ਼ਾਰੇ ਲੈਣ ਵਾਲੀ ਬੀਬੀ, ਨਸ਼ਾ ਵੇਚਣ ਵਾਲੀ ਬੀਬੀ ਅੱਜ ਪੁਲਿਸ ਦੇ ਅੜਿੱਕੇ ਚੜ੍ਹ ਗਈ ਏ।
ਇਸ ਬੀਬੀ ਨੇ ਇੱਕ ਮੁਕਤਸਰ ਦੇ ਬਾਬੇ ਦੇ ਖਿਲਾਫ ਬਲਾਤਕਾਰ ਦਾ ਕੇਸ ਦਰਜ ਕਰਵਾਇਆ ਸੀ। ਇਸ ਬੀਬੀ ਦੇ ਖਿਲਾਫ 2022 ਦੇ ਵਿੱਚ NDPS act ਦੇ ਤਹਿਤ ਮੁਕੱਦਮਾ ਦਰਜ ਹੋਇਆ ਸੀ। ਫਿਰ ਇਸ ਬੀਬੀ ਦੀ ਇੱਕ ਜਨਾਨੀ ਦੇ ਨਾਲ ਹਸਪੀਟਲ ਦੇ ਵਿੱਚ ਗੁੱਤਮ ਗੁੱਤੀ ਹੋਈ, ਕਿਉਂਕਿ ਉਹਦਾ ਘਰ ਵਾਲਾ ਇਹਨੇ ਪੱਟ ਲਿਆ ਸੀ। ਇੱਕ ਇਹਨੇ ਔਨ ਡਿਊਟੀ ਇੱਕ ਸਰਕਾਰੀ ਡਾਕਟਰ ਦੇ ਨਾਲ ਹਸਪਤਾਲ ਦੇ ਵਿੱਚ ਬਦਤਮੀਜ਼ੀ ਕੀਤੀ, ਧੱਕੇ ਕੀਤਾ। ਇਹ ਇੰਨੀ ਬੀਬੀ ਚਾਂਭਲੀ ਹੋਈ ਸੀ। ਕਿਉਂ ਚਾਂਭਲੀ ਹੋਈ ਸੀ? ਕਿਉਂਕਿ ਬੀਬੀ ਦੇ ਜਿਹੜੇ ਨੇ ਪ੍ਰੋਫੈਸ਼ਨਲ ਜਿਹੜੇ ਸਬੰਧ ਸੀ, ਉਹ ਬਹੁਤ ਵੱਡੇ ਵੱਡੇ ਅਫਸਰਾਂ ਦੇ ਨਾਲ ਸੀ, IPS ਅਫਸਰਾਂ ਦੇ ਨਾਲ, SSP rank ਦੇ ਅਫਸਰਾਂ ਦੇ ਨਾਲ, DIG rank ਦੇ ਅਫਸਰਾਂ ਦੇ ਨਾਲ ਸੀ। ਮੈਂ ਤੇ ਉਸ IPS officer ਮੁੰਡੇ ਨੂੰ ਵਧਾਈ ਦਿੰਦਾ ਜਿਹਨੇ ਅਜੇ ਅੰਡਰ ਟ੍ਰੇਨਿੰਗ ਇਹਨੂੰ ਫੜ ਲਿਆ, ਔਰ ਜਦੋਂ ਇਹਨੂੰ ਫੜਿਆ, ਨਾਲ ਦੀ ਨਾਲ ਇਹਦੇ ਕੋਲ ਉਸਨੇ ਦੋ ਆਈਫੋਨ ਖੋਹ ਲਏ ਮਨਦੀਪ, ਆਈਫੋਨ ਦੋ। ਇੱਕ ਲੇਡੀ ਕਾਂਸਟੇਬਲ ਜਿਹਦੀ ਤਨਖਾਹ ਅੱਜ 50,000 ਹੋ ਗਈ ਤੇ 1.5-1.5 ਲੱਖ ਰੁਪਏ ਦੇ ਦੋ ਆਈਫੋਨ ਫੜ ਲਏ। ਉਹ ਜੇ ਅਗਰ ਮੁੰਡਾ IPS officer ਜਿਹੜਾ ਜੇ ਨਾ ਮੋਬਾਈਲ ਫੋਨ ਫੜਦਾ ਤੇ ਇਹਨੇ ਨਾਲ ਦੀ ਨਾਲ ਫੋਨ ਕਰ ਦੇਣਾ ਸੀ ਵੱਡੇ ਅਫਸਰਾਂ ਨੂੰ। ਇਹ ਤੇ ਕੱਲ੍ਹ ਇੱਕ IPS ਅਫਸਰ ਦਾ ਨਾਮ ਲੈ ਗਈ, ਕਹਿੰਦੀ ਐ ਚੁਟਕੀਆਂ ਨਾਲ ਕਹਿੰਦੀ ਮੇਰੀ ਗੱਲ ਕਰਾਓ ਉਹਦੇ ਨਾਲ।
ਯਾਨੀ ਕਾਂਸਟੇਬਲ ਹੈ ਜਿਹੜੀ, ਉਹਦੀ ਪਾਵਰ ਬਹੁਤ ਜ਼ਿਆਦਾ ਹੈ, ਕਿਉਂਕਿ ਉਹਦੇ ਐਸਐਸਪੀ ਦੇ ਰੈਂਕ ਦੇ ਬੰਦਿਆਂ ਤੱਕ ਯਾਨੀ ਸੰਬੰਧ ਦੱਸੇ ਜਾਂਦੇ ਨੇ, ਯਾਨੀ ਨਜਾਇਜ਼ ਸੰਬੰਧ। ਔਰ ਹੁਣ ਦੂਜੇ ਪਾਸੇ ਆ ਜਾਓ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ, ਜਿਹਨੂੰ ਪੰਜਾਬ ਦੀ ਜਨਤਾ ਲਗਾਤਾਰ ਕੋਸ ਰਹੀ ਹੈ, ਪਰ ਐਡਾ ਮਾੜਾ ਵੀ ਨਹੀਂ ਹੈਗਾ। ਕਿਉਂ? ਕਿਉਂਕਿ ਮੁੱਖ ਮੰਤਰੀ ਦਾ ਪਹਿਲਾ ਨਮੂਨਾ ਆਪਣੀ ਸਰਕਾਰ ਹੁੰਦਿਆਂ ਇੱਕ ਪਹਿਲੀ ਜਿਹੜੀ ਝਲਕ ਦੇਖੀ ਹੈ ਤੁਸੀਂ ਬੀਤੇ ਦਿਨ, ਕਿ ਮੁੱਖ ਮੰਤਰੀ ਦੀ ਪਹਿਲੀ ਬਹਾਦਰੀ ਦਾ ਨਮੂਨਾ ਤੁਹਾਨੂੰ ਸੁਣਾਉਣੇ ਆ ਕਿ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋਕ ਕੋਸ ਰਹੇ ਨੇ ਤੇ ਮੁੱਖ ਮੰਤਰੀ ਪੰਜਾਬ ਲਈ ਨਿਖੇਧਾ, ਇਹ ਕੁਝ ਨਹੀਂ ਕਰਦਾ। ਪਹਿਲੀ ਝਲਕ ਉਹਦੀ ਕਰਨਲ ਬਾਠ ਦੀ ਜਿਹੜੀ ਘਰਵਾਲੀ ਹੈ, ਉਹਨਾਂ ਨੂੰ ਇਨਸਾਫ ਦਵਾ ਦਿੱਤਾ ਸੀਐਮ ਮਾਨ ਨੇ, ਉਹਨਾਂ ਨੂੰ ਇਨਸਾਫ ਦਵਾ ਦਿੱਤਾ। ਜਿਹੜਾ ਕਰਨਲ ਸਾਹਿਬ ਕੁੱਟਿਆ ਗਿਆ ਫੌਜੀ, ਉਹਦੀ ਘਰਵਾਲੀ ਨੂੰ ਇਨਸਾਫ ਦਵਾ ਕੇ ਹਟੇ ਨੇ, ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਰਕੇ ਹਟੇ ਨੇ। ਬੀਤੀ ਰਾਤ ਬਹੁਤ ਵੱਡਾ ਐਕਸ਼ਨ ਕੀਤਾ ਭਗਵੰਤ ਮਾਨ ਨੇ। ਔਰ ਦੂਜੇ ਪਾਸੇ ਹੁਣ ਇਹ ਜਿਹੜੀ ਕੁੜੀ ਹੈ, ਜਿਹੜੀ ਕਾਂਸਟੇਬਲ ਫੜੀ ਗਈ ਹੈ, ਇਹਦਾ ਨਾਮ ਸੀ ਅਮਨਦੀਪ ਕੌਰ। ਕਹਿੰਦੇ ਜੀ ਇਹਦੇ ਕੋਲ 15-20 ਕਰੋੜ ਰੁਪਏ ਤੱਕ ਦਾ ਯਾਨੀ ਕਿ ਇਹਨੇ ਚਿੱਟੇ ਨਾਲ ਬਣਾ ਰੱਖਿਆ। ਚਲੋ ਠੀਕ ਹੈ, ਪਰ ਮੁੱਖ ਮੰਤਰੀ ਸਾਹਿਬ ਫਿਰ ਹੁਣ ਪੀਲਾ ਪੰਜਾ ਕਿਵੇਂ ਚਲਾਉਂਦੇ ਆ, ਉਹ ਵੀ ਸੁਣ ਲਓ ਜਰਾ। ਦੇਖੋ, ਭਗਵੰਤ ਮਾਨ ਇੱਕ ਉਹ ਮੁੱਖ ਮੰਤਰੀ ਆ ਜਿਹਦਾ ਨਾਮ ਸੁਨਹਿਰੇ ਅੱਖਰਾਂ ਦੇ ਵਿੱਚ ਤਾਂ ਨਹੀਂ, ਬਲੈਕ ਅੱਖਰਾਂ ਦੇ ਵਿੱਚ ਲਿਖਿਆ ਜਾਣਾ ਇਤਿਹਾਸ ਦੇ ਵਿੱਚ ਕਿ ਐਸਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਨਾ ਤੁਸੀਂ ਕਦੇ ਵੇਖਿਆ ਹੋਣਾ ਤੇ ਨਾ ਕਦੇ ਵੇਖਣਾ, ਕਿਉਂਕਿ ਇਹ ਤਾਂ ਪੀੜ੍ਹੀਆਂ ਤੋਂ ਲੈ ਕੇ, ਮੈਂ ਕਹਿੰਦਾ ਬਜ਼ੁਰਗਾਂ ਤੋਂ ਲੈ ਕੇ, ਜਦੋਂ ਦੀਆਂ ਸਾਡੇ ਇੱਥੇ ਸਰਕਾਰਾਂ ਬਣਦੀਆਂ ਆਈਆਂ ਨੇ, ਸਾਡੇ ਜਿਹੜੇ ਬਜ਼ੁਰਗ ਰਹੇ ਨੇ, ਨਾ ਤਾਂ ਉਹਨਾਂ ਦੇ ਵੇਲੇ ਇਹੋ ਜਿਹਾ ਕੋਈ ਮੁੱਖ ਮੰਤਰੀ ਆਇਆ ਜਿਹੜਾ ਐਡੀ ਵੱਡੀ ਬੇਈਮਾਨੀ ਦੇ ਉੱਤੇ ਉਤਰਿਆ ਵੇ। ਔਰ ਜੇਕਰ ਹੁਣ ਦੀ ਗੱਲ ਕਰੀਏ ਤਾਂ ਸਾਡੇ ਉਮਰ ਦੇ ਵਿੱਚ ਦੋ ਤਿੰਨ ਮੁੱਖ ਮੰਤਰੀ ਜੇ ਵੇਖੇ ਨੇ, ਪਰ ਇੰਨੇ ਮਾੜੇ ਨਹੀਂ ਹੈਗੇ ਸੀ। ਜਿਨ੍ਹਾਂ ਲੋਕਾਂ ਤੋਂ ਅੱਕ ਕੇ ਸਰਕਾਰ ਬਣਦੀ ਆ ਪੰਜਾਬ ਦੇ ਅੰਦਰ, ਅੱਜ ਉਹੀ ਲੋਕ ਉਹਨਾਂ ਨੂੰ ਯਾਦ ਕਰ ਰਹੇ ਜਿਨ੍ਹਾਂ ਤੋਂ ਅੱਕੇ ਹੋਏ ਸੀ। ਕਹਿੰਦੇ ਭਗਵੰਤ ਮਾਨ ਨੂੰ ਲਿਆਂਦਾ, 92 94 ਐਮਐਲਏ ਦਿੱਤੇ ਤੇ ਅੱਜ ਇਹਨਾਂ ਦੇ ਪੰਜਾਬ ਦੇ ਵਿੱਚ ਕਿਰਕਰੀ ਹੋਈ ਪਈ ਹੈ। ਤੇ ਫਿੱਟੇ ਮੂੰਹ ਇਹ ਸਰਕਾਰ ਦੇ ਜਿਹੜੀ ਸਾਡੇ ਗਰੀਬਾਂ ਦੇ, ਕਦੇ ਮਜ਼ਦੂਰਾਂ ਦੇ ਜਾਂ ਕਿਸਾਨਾਂ ਦੇ ਜਾਂ ਵਪਾਰੀਆਂ ਦੇ, ਤੁਸੀਂ ਦੱਸ ਦਿਓ ਜੇਕਰ ਤੁਹਾਡੇ ਕੰਮ ਆਇਆ ਹੋਵੇ ਕੋਈ। ਉਹ ਸਾਡੇ ਇੱਥੇ ਕਰਨਲ ਕੁੱਟੇ ਜਾਂਦੇ ਆ, ਸਾਡੀ ਪੰਜਾਬ ਦੇ ਉਹ ਨੌਜਵਾਨ ਕੁੱਟੇ ਜਾਂਦੇ ਆ। ਦੇਖੋ, ਗੱਲ ਕਰਨ ਨੂੰ ਛੋਟੀ ਲੱਗ ਸਕਦੀ ਹੈ, ਜਿਹੜਾ ਬੰਦਾ ਆਪਦੀ ਜਾਨ ਦੀ ਬਾਜੀ ਦੇ ਕੇ ਆਪਦੇ ਪਰਿਵਾਰ ਤੋਂ ਦੂਰ ਰਹਿ ਕੇ ਸਾਨੂੰ ਪ੍ਰੋਟੈਕਟ ਕਰਦਾ ਹੋਵੇ, ਪੂਰੇ ਦੇਸ਼ ਨੂੰ ਪ੍ਰੋਟੈਕਟ ਕਰਦਾ ਹੋਵੇ, ਤੇ ਉਹੋ ਜਿਹੇ ਲੋਕਾਂ ਨੂੰ ਇੱਥੇ ਕੁੱਟ ਮਾਰ ਦਿੰਦੀ ਹੈ ਪੰਜਾਬ ਦੀ ਪੁਲਿਸ। ਸਾਰੀ ਨਹੀਂ ਮਾੜੀ, ਉਹੀ ਮਾੜੇ ਨੇ ਜਿਨ੍ਹਾਂ ਨੇ ਉਸ ਤੇ ਹੱਥ ਚੱਕਿਆ। ਔਰ ਹੁਣ ਉਹਨਾਂ ਤੇ ਐਕਸ਼ਨ ਕਰਨ ਦੀ ਬਜਾਏ ਭਗਵੰਤ ਮਾਨ ਨੇ ਗੋਲ-ਮੋਲ ਗੱਲ ਕਰਕੇ ਕੀ ਸਾਬਤ ਕਰਨਾ ਚਾਹੁੰਦਾ ਹੈ ਕਿ ਮੇਰਾ ਰਾਜ ਹੈ ਇੱਥੇ। ਪਰ ਨਹੀਂ, ਤੇਰਾ ਰਾਜ ਖਤਮ ਹੋ ਚੁੱਕਿਆ, ਤੈਨੂੰ ਲੋਕ ਨਕਾਰ ਚੁੱਕੇ ਨੇ, ਲੋਕ ਨਖਿੱਧਾ ਸਮਝ ਚੁੱਕੇ ਨੇ। ਕਿਉਂਕਿ ਦੇਖੋ, ਪੰਜਾਬ ਦੇ ਲੋਕਾਂ ਨੇ ਤਾਂ ਨਕਾਰਨਾ ਹੀ ਹੈ, ਹਨਾ। ਇਹਨਾਂ ਦੇ ਘਰ ਦੇ ਵਿੱਚੋਂ ਅੱਗ ਲੱਗ ਪਈ ਹੈ। ਜਿਹੜੀ ਭਗਵੰਤ ਮਾਨ ਦੀ ਕੁੜੀ ਹੈ, ਬਿਲਕੁਲ ਸੱਚ ਕਹਿ ਕੇ ਗਈ ਹੈ। ਉਹ ਕਹਿੰਦੀ ਮੇਰਾ ਪਿਓ ਜਦੋਂ ਸਾਡਾ ਨਹੀਂ ਹੋ ਸਕਦਾ, ਤੁਹਾਡਾ ਪੰਜਾਬੀਆਂ ਦਾ ਕੀ ਹੋਊਗਾ? ਬਹੁਤ ਸਾਰੀ ਵਾਰ ਲੱਖਾ ਸਿੰਘ ਸਿਧਾਣਾ ਨੇ ਵੀ ਕਹੀ ਇਹ ਗੱਲ। ਬੜੀਆਂ ਲਾਹਣਤਾਂ ਪਾਉਂਦਾ ਲੱਖਾ ਸਿੰਘ ਸਿਧਾਣਾ ਕਿ ਭਾਈ ਸਾਡੇ ਪਾਣੀਆਂ ਦੇ ਪ੍ਰਤੀ ਜਾਂ ਸਾਡੇ ਚਿੱਟੇ ਦੇ ਪ੍ਰਤੀ ਜਾਂ ਫਿਰ ਸਾਡੇ ਹੋਰ ਮੁੱਦੇ ਨੇ ਬਹੁਤ ਸਾਰੇ ਪੰਜਾਬ ਦੇ ਅੰਦਰ, ਜਿਹੜੇ ਖੁਦ ਕਹਿ ਕੇ ਭਗਵੰਤ ਮਾਨ ਨੇ ਸਰਕਾਰ ਬਣਾਈ ਹੈ ਯਾਰ। ਕਹਿੰਦਾ ਬੇਅਦਬੀ ਤੇ ਮੈਂ ਕਾਨੂੰਨ ਬਣਾਉਂਗਾ, ਬੰਦੀ ਸਿੰਘਾਂ ਨੂੰ ਬਾਹਰ ਲਿਆਉਂਗਾ, ਚਿੱਟਾ ਸਾਰੇ ਪੰਜਾਬ ਚੋਂ ਖਤਮ ਕਰ ਦੂੰਗਾ। ਤਾਂ ਤੁਸੀਂ ਦੱਸ ਦਿਓ ਅੱਜ ਤੱਕ ਕੀ ਹੋਇਆ? ਅੰਮ੍ਰਿਤਪਾਲ ਸਿੰਘ ਨੂੰ ਵੀ ਨਜਾਇਜ਼ ਧੱਕੇ ਦੇ ਨਾਲ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ।
ਸੋ ਇਸ ਗੱਲਾਂ ਤੇ ਪੂਰੀ ਗੌਰ ਕਰਨ ਦੀ ਲੋੜ ਆ ਸਾਨੂੰ ਕੱਲੇ ਕੱਲੇ ਪੰਜਾਬੀਆਂ ਨੂੰ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ, ਅਮਨਦੀਪ ਜਿਹੜੀ ਚਿੱਟਾ ਵੇਚਦੀ ਹੈ, ਨਾਲ ਬਹੁਤ ਜ਼ਿਆਦਾ ਇਹੋ ਜਿਹੇ ਨਾਜਾਇਜ਼ ਕੰਮ ਕਰਦੀ ਹੈ ਕਿ ਉਹਨੇ ਵਾਹਵਾ ਜਿਹੜਾ ਵੱਡੀ ਮਿਕਦਾਰ 'ਚ ਜਿਹੜਾ ਮਾਲ ਹੈ ਉਹ ਬਣਾ ਲਿਆ ਦਾ ਤੇ ਉਹਨੂੰ ਲੈ ਕੇ ਹਰ ਕੋਈ ਜਿਹੜਾ ਚਿੰਤਾ ਸ਼ੋਅ ਕਰਦਾ ਪਿਆ ਸੀ ਤੇ ਨਾਲ ਹੀ ਲੋਕ ਕਹਿੰਦੇ ਪਏ ਸਨ ਕਿ ਉਹਦੇ ਖਿਲਾਫ ਜਿਹੜਾ ਕੋਈ ਐਕਸ਼ਨ ਕਿਉਂ ਨਹੀਂ ਲਿਆ ਜਾਂਦਾ ਪਿਆ। ਤੇ ਇੱਥੇ ਭਗਵੰਤ ਮਾਨ ਸਿੰਘ ਨੇ ਪਹਿਲੀ ਵਾਰੀ ਕੋਈ ਇੰਝ ਦਾ ਕੰਮ ਕਰਕੇ ਵਿਖਾਇਆ ਹੈ ਕਿ ਲੋਕੀ ਜਿਹੜੇ ਖੁਸ਼ ਹੋ ਗਏ ਨੇ ਤੇ ਭਗਵੰਤ ਮਾਨ ਦੇ ਜਿਹੜੇ ਗੀਤ ਨੇ ਉਹ ਗਾਉਂਦੇ ਪਏ ਨੇ ਕਿ ਭਗਵੰਤ ਮਾਨ ਨੇ ਪਹਿਲੀ ਵਾਰੀ ਕੋਈ ਵੱਡਾ ਕੰਮ ਕਰਕੇ ਵਿਖਾਇਆ ਹੈ। ਤੇ ਇਹ ਤੁਸੀਂ ਇਹ ਵੀਡੀਓ ਵੇਖੀ ਹੈ, ਤੁਹਾਡਾ ਕੀ ਪੁਆਇੰਟ ਆਫ ਵਿਊ ਹੈ? ਅਮਨਦੀਪ ਨੇ ਜੋ ਕੁਝ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਨੌਜਵਾਨਾਂ ਦੇ ਨਾਲ, ਜੋ ਚੀਜ਼ ਉਹ ਕਰਦੀ ਰਹੀ ਹੈ, ਉਹਦੀ ਉਹਨੂੰ ਕੀ ਸਜ਼ਾ ਲੱਭਣੀ ਚਾਹੀਦੀ ਹੈ? ਤੁਸੀਂ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ, ਤੁਸੀਂ ਲਾਜ਼ਮੀ ਸਾਂਝੇ ਕਰੋ ਆਪਣੇ ਵਿਚਾਰ ਇਹਦੇ ਤੇ। ਤੁਹਾਡੇ ਫੀਡਬੈਕ ਦਾ ਲਾਜ਼ਮੀ ਇੰਤਜ਼ਾਰ ਰਹਿੰਦਾ। ਹਜੇ ਵੀਡੀਓ ਇੱਥੇ ਮੁਕਾਵਾਂਗੇ, ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।